ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਜਿੰਨੇ ਵੀ ਇਸ ਚੈਨਲ ਨੂੰ ਦੇਖ ਰਹੇ ਹੋ, ਇਸ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀਆਂ ਵੀਡੀਓ ਆਪ ਜੀ ਤੱਕ ਪਹੁੰਚਦੀਆਂ ਰਹਿਣ। ਆਓ, ਅੱਜ ਇੱਕ ਛੋਟੀ ਜਿਹੀ ਕਹਾਣੀ ਲੈ ਕੇ ਆਪ ਜੀ ਦੇ ਨਾਲ ਸਾਂਝੇ ਹੋਣ ਲੱਗੇ ਹਾਂ। ਇਹ ਗੱਲ ਕਰਨ ਲੱਗੇ ਹਾਂ ਅੱਜ ਸ਼ਰਾਬ ਦੀ, ਕਿੱਥੇ ਦਾਰੂ ਪੀਣੀ ਚੰਗੀ ਹੈ ਤੇ ਕਿੱਥੇ ਮਾੜੀ ਹੈ, ਕਿੱਥੇ ਪੀਉਣੀ ਚੰਗੀ ਹੈ ਤੇ ਕਿੱਥੇ ਮਾੜੀ ਹੈ। ਕਹਿੰਦੇ ਨੇ ਕਿ ਜੇ ਕੋਲ ਹੋਵੇ ਤੇ ਫਿਰ ਸੁਲ੍ਹਾ ਮਾਰਨੀ ਚਾਹੀਦੀ ਹੈ, ਨਹੀਂ ਤਾਂ ਕਦੇ ਵੀ ਕਿਸੇ ਨੂੰ ਸੁਲ੍ਹਾ ਨਾ ਮਾਰੋ। ਇਹ ਸ਼ਰਾਬ ਦੋ ਹੀ ਤਰ੍ਹਾਂ ਦੇ ਕੰਮ ਕਰਦੀ ਹੈ, ਜਾਂ ਚੰਗਾ ਤੇ ਜਾਂ ਫਿਰ ਮਾੜਾ। ਤੇ ਜੇ ਚੰਗਾ ਕਰਦੇ ਫਿਰ ਲੱਖਾਂ ਨੂੰ ਤਾਰ ਜਾਂਦੀ ਹੈ, ਤੇ ਜੇ ਨਾ ਕਰੇ ਤੇ ਫਿਰ ਇਹ ਲੱਖਾਂ ਰੁਪਈਆ ਲੈ ਕੇ ਜਾਂਦੀ ਹੈ। ਆਓ, ਇਹਦੇ ਦੋ ਬੋਲ। ਇਹ ਸਾਡੇ ਪਿੰਡ ਦੇ ਪ੍ਰੀਤਮ ਸਿੰਘ ਜੀ, ਜਿਨ੍ਹਾਂ ਨੇ ਕਦੇ ਕਹਿੰਦੇ ਕਿ ਇੱਕ ਬਾਪੂ ਸ਼ਿੰਗਾਰਾ ਸਿੰਘ ਜੀ, ਆਪਸ ਵਿੱਚ ਬੜੀ ਇੱਕ ਸਿਰ ਵੱਢ ਕਹਿੰਦੇ ਕਿ ਦੁਸ਼ਮਣੀ ਸੀਗੀ। ਪੈਲੀ ਤੋਂ ਆਪਸ ਵਿੱਚ ਲੜੇ ਝਗੜੇ, ਤੇ ਮੇਰੇ ਬਾਪੂ ਜੀ ਇਹ ਗੱਲ ਜਦੋਂ ਦੱਸਦੇ ਹੁੰਦੇ ਸੀ, ਮੈਂ ਬੜੇ ਪ੍ਰੇਮ ਨਾਲ, ਬੜੇ ਵਿਸਥਾਰ ਨਾਲ ਸੁਣਦਾ ਹੁੰਦਾ ਸੀ ਉਹਨਾਂ ਦੀਆਂ ਗੱਲਾਂ ਨੂੰ, ਤੇ ਉਹਨਾਂ ਦੀਆਂ ਕਹਾਣੀਆਂ ਸੁਣਨੀਆਂ, ਲਿਖਣੀਆਂ, ਪੜ੍ਹਨੀਆਂ। ਤੇ ਉਹਨਾਂ ਦੇ ਦੋ ਬੋਲ ਇਸ ਗੀਤ ਦੇ ਵਿੱਚ ਪਰੋ ਦਿੱਤੇ। ਫਿਰ ਗੀਤ ਦੇ ਰਾਹੀਂ ਆਪ ਜੀ ਦੇ ਨਾਲ ਸਾਂਝੀ ਕਰਦੇ ਰਹਾਂਗੇ। ਹੋਵੇ ਕੋਲ ਜੇ ਕਿਸੇ ਦੇ ਸੁਲ੍ਹਾ ਮਾਰ ਗਏ, ਪਾਉਂਦੀ ਜੇ ਕਦਰ ਪਿਆਰ ਦੀ, ਭੋਲੇ ਲੋਕ ਨਹੀਂ ਸ਼ਰਾਬ ਤਾਈਂ ਜਾਣਦੇ, ਇਹ ਕਿੱਡੇ ਵੱਡੇ ਮੁੱਲ ਤਾਰਦੀ। ਦੂਜੀ ਪੰਕਤੀ, ਸ਼ਰਾਬ ਕਹਿ ਕੇ ਹੀ ਗੱਲ ਕਰ ਦੇਣੀ ਛੱਡ ਵੇ, ਇਕੱਠੇ ਕਰ ਦਿੰਦੀ ਵੀਰ ਜੋ ਚਿਰਾਂ ਦੇ ਅੱਡ ਵੇ। ਕਹਿੰਦੇ ਨੇ ਕਿ ਉਹਨਾਂ ਦੀ ਆਪਸ ਵਿੱਚ ਅਣਬਣ ਨਹੀਂ ਬਣਦੀ ਹੁੰਦੀ। ਜਦੋਂ ਕਹਿੰਦੇ ਕਿ ਇਹ ਸ਼ਰਾਬ ਪਿਆਈ ਤਾਂ ਪੀਤੀ ਦੇ ਲੋਰ ਦੇ ਵਿੱਚ ਤਾਇਆ ਬਾਪੂ ਬਲਕਾਰ ਸਿੰਘ ਜੀ, ਜਿਨ੍ਹਾਂ ਨੇ ਪ੍ਰੀਤਮ ਸਿੰਘ ਜੀ ਆਵਾਜ਼ ਮਾਰ ਕੇ ਆਖਿਆ, "ਸ਼ਿੰਗਾਰ ਸਿਆਂ ਆ ਜਾ, ਤੂੰ ਵੀ ਘੁੱਟ ਲਾ ਲੈ।" ਕਹਿੰਦੇ ਨੇ ਜਦੋਂ ਪਹਿਲਾਂ ਜ਼ਮਾਨੇ ਸੀਗੇ, ਲੋਕ ਜ਼ਬਾਨ ਕਰਦੇ ਸੀ ਤੇ ਕਹਿੰਦੇ ਘਰ ਕੱਚੇ ਸੀ ਤੇ ਦਿਲਾਂ ਦੇ ਸੱਚੇ ਸੀ। ਮੈਂ ਗੱਲ ਭਲੇ ਸਮੇਂ ਦੀ ਕਰਾਂ, ایہہ فیر اگے دو بول ذرا سن کے۔ جیہڑے کڈھدے بچن مونہوں یار دے، فੇਰ نہیں ਜ਼ਬਾਨੋਂ ਹਾਰਦੀ। ਭੋਲੇ ਲੋਕ ਨਹੀਂ ਸ਼ਰਾਬ ਤਾਈਂ ਜਾਣਦੇ, ਇਹ ਕਿੱਡੇ ਵੱਡੇ ਮੁੱਲ ਤਾਰਦੀ। ਪੀਤੀ ਘੁੱਟ ਕੁ ਹੀ ਹੋਵੇ ਤਨ ਮਨ ਵਾਰ ਦੇ, ਕਦੇ ਕਰਦੀ ਨਾ ਕੰਮ ਬੰਦੇ ਬੇਕਾਰ। ਜਿਹਨੇ ਪੀ ਕੇ ਗਾਲਾਂ ਕੱਢਣੀਆਂ ਜਾਂ ਪੀ ਕੇ ਉਹਨੂੰ ਵਾਫਰ ਹੀ ਸੁੱਤੇ ਰਹਿਣਾ ਵਾ, ਤੇ ਉਹ ਬੰਦੇ ਬੇਕਾਰ ਦੇ ਕੰਮ ਨਹੀਂ ਕਰਦੀ। ਇਹ ਸ਼ਰਾਬ اک ਨਵਾਬਾਂ ਦੀ ਪੀਣੀ ਸੀ, ਸ਼ਾਹੂ ਘਰਾਣਿਆਂ ਦੇ ਵਿੱਚ ਹੀ ਪੀ ਜਾਂਦੀ ਸੀ, ਪਰ ਅੱਜ ਕੱਲ੍ਹ ਲੋਕ ਇਹਨੂੰ ਨਸ਼ੇ ਦੇ ਤੌਰ ਤੇ ਇੱਕ ਵਰਤਦੇ ਆ। ਜਿਸ ਤਰ੍ਹਾਂ ਕਹਿੰਦੇ ਹੁੰਦੇ ਕਿ ਇੱਕ ਦਵਾਈ ਸੀ, ਕਦੇ ਉਹ ਕਿਸੇ ਰੋਗ ਤੇ ਵਰਤੀ ਜਾਂਦੀ ਸੀ, ਪਰ ਉਹਨੂੰ ਨਸ਼ੇ ਦੇ ਤੌਰ ਤੇ ਜਦੋਂ ਵਰਤਣ ਲੱਗ ਪਏ ਤੇ ਉਹ ਵੀ ਬੰਦ ਕਰ ਦਿੱਤੀ ਗਈ ਸੀ। ਅੱਗੇ ਕੀ ਕਹਿੰਦੇ ਨੇ ਪੰਕਤੀ ਦੇ ਵਿੱਚ? ਕਹਿੰਦੇ ਕਿ ਜਿਹਨੇ ਪੀ ਕੇ ਹੀ ਜਾਣਾ ਦਿਨੇ ਮੁੱਕਰ, ਪਿੱਛੋਂ ਕਹੇ ਗੱਲ ਮਾਰਦੀ। ਕਈ ਪੀ ਕੇ ਤੇ ਦਿਨੇ ਮੁੱਕਰ ਜਾਂਦੇ, ਓਏ ਰਾਤੀਂ ਮੈਂ ਕਦੋਂ ਗੱਲ ਕੀਤੀ ਸੀ, ਤੂੰ ਤੇ ਝੂਠ ਮਾਰਨ ਡਿਆ ਵਾਂ। ਪਹਿਲੇ ਲੋਕ ਸੀ ਜ਼ਬਾਨ ਕਰਕੇ ਦਿਨੇ ਕਹਿ ਦਿੰਦੇ ਸੀ, "ਚਲ ਆ ਜਵਾਨਾ, ਆਹ ਕੰਮ ਆਪਾਂ ਕਰਕੇ ਫੇਰ ਰੁਕਣਾ।" ਝੱਟ ਫੈਸਲਾ ਕਰਾ ਦਿੰਦੀ ਪੀਤੀ ਜੱਟ ਦਾ, ਕੋਈ ਗੱਲ ਵੀ ਨਹੀਂ, ਬਸ ਰੌਲਾ ਵੱਟਦਾ। ਰੌਲਾ ਵੱਟਦਾ ਸੀਗਾ, ਪੈਲੀ ਦਾ ਸੀ। ਫਿਰ ਉਹ ਪੈਲੀ ਕਹਿੰਦੇ ਕਿ ਉਹਨਾਂ ਨੂੰ ਉੱਧਰ ਛੱਡੀ ਗਈ, ਉਹਨਾਂ ਨੂੰ ਉੱਧਰ ਛੱਡੀ ਗਈ ਤੇ ਉਹ ਆਪਸ ਦੇ ਵਿੱਚ ਸਾਂਝ ਬਣ ਗਈ। ਬੰਦਾ ਲੱਗਦਾ ਪਲਾਂ 'ਚ ਦੇਵੇ ਬਦਲ, ਮੁਕਾ ਦੇ ਝੱਟ ਗੱਲ ਖਾਰ ਦੀ। ਭੋਲੇ ਲੋਕ ਨਹੀਂ ਸ਼ਰਾਬ ਤਾਈਂ ਜਾਣਦੇ, ਇਹ ਕਿੱਡੇ ਵੱਡੇ ਮੁੱਲ ਤਾਰਦੀ। ਘਰਿਆਲੇ ਮਤਲਬ ਹੁੰਦਾ ਹਰ ਇੱਕ ਲੇਖ ਦਾ, ਲਿਖੇ ਕੰਨੀਂ ਸੁਣਿਆ ਤੇ ਭਾਈਓ ਅੱਖੀਂ ਵੇਖਦਾ। ਸੁਨਹਿਰੀ ਮੌਕਾ ਹੁੰਦਾ ਬਸ ਇਹੋ ਹੱਥ 'ਚ, ਜਦੋਂ ਗੱਲ ਹੋ ਜੇ ਆਰ ਪਾਰ ਦੀ। ਭੋਲੇ ਲੋਕ ਨਹੀਂ ਸ਼ਰਾਬ ਤਾਈਂ ਜਾਣਦੇ, ਇਹ ਕਿੱਡੇ ਵੱਡੇ ਮੁੱਲ ਤਾਰਦੀ, ਇਹ ਕਿੱਡੇ ਵੱਡੇ ਮੁੱਲ ਤਾਰਦੀ। ਇਹ ਸੀ ਗੱਲ ਸ਼ਰਾਬ ਦੀ ਅਤੇ ਉਹਨਾਂ ਲੋਕਾਂ ਦੀ ਜਿਹੜੇ ਜ਼ਬਾਨ ਕਰਕੇ ਕਦੇ ਮੁੱਕਰਦੇ ਨਹੀਂ ਸੀ। ਅੱਜ ਕੱਲ੍ਹ ਦੇ ਕਈ ਪੀ ਕੇ ਸ਼ਰਾਬ ਜਾਂ ਤੇ ਗਾਲਾਂ ਕੱਢਦੇ ਤੇ ਜਾਂ ਫਿਰ ਛਿੱਤਰ ਖਾਂਦੇ ਆ ਤੇ ਜਾਂ ਫਿਰ ਅੱਜ ਦੀ ਸ਼ਰਾਬ ਜਿਹੜੀ ਪੀਣੀ ਹੈ ਉਹ ਮਾੜੀ ਹੈ। ਇਸ ਕਰਕੇ ਸ਼ਰਾਬ ਨੂੰ ਪੀਣਾ ਬਹੁਤਾ ਚੰਗਾ ਵੀ ਨਹੀਂ ਤੇ ਜੇ ਪੀਣਾ ਹੋਵੇ ਤੇ ਇਸ ਨੂੰ ਥੋੜ੍ਹਾ ਸੋਚ ਸਮਝ ਕੇ। ਤੇ ਇਹ ਸ਼ਾਹੂ ਘਰਾਣਿਆਂ ਦੀ ਸ਼ਰਾਬ ਸੀਗੀ। ਪਹਿਲੇ ਜ਼ਮਾਨਿਆਂ ਦੇ ਵਿੱਚ ਲੋਕ ਸਰਦਾਰਾਂ ਵਾਂਗ ਸ਼ਰਾਬ ਪੀਂਦੇ ਸੀ। ਅੱਜ ਕੱਲ੍ਹ ਬੰਦੇ ਨਸ਼ੇ ਦੇ ਤੌਰ 'ਤੇ ਐਂ ਪੀਂਦੇ ਜਿਵੇਂ ਪਾਣੀ ਪੀਦਾ ਵਾ। ਜੇ ਗੱਲਾਂ ਵਧੀਆ ਲੱਗੀਆਂ ਤਾਂ ਹਿਰਦੇ ਵਿੱਚ ਵਸਾ ਲੈਣੀਆਂ, ਜੇ ਨਾ ਲੱਗਣ ਤਾਂ ਦਾਸ ਦੀ ਝੋਲੀ ਦੇ ਵਿੱਚ ਵਾਪਸ ਪਾ ਦੇਣੀਆਂ ਜੀ। ਆਓ, ਹੋਈਆਂ ਭੁੱਲਾਂ ਦੀ ਮਾਫੀ, ਤੇ ਜੋ ਅੱਗੇ ਕਹਾਣੀਆਂ ਆਪਣੇ ਕੋਲ ਆਉਂਦੀਆਂ ਰਹਿਣਗੀਆਂ, ਆਪਾਂ ਆਪ ਜੀ ਦੇ ਨਾਲ ਸਾਂਝੀਆਂ ਕਰਦੇ ਰਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ, ਧੰਨਵਾਦ। ਜਿੰਨੇ ਇਸ ਚੈਨਲ ਨੂੰ ਵੇਖ ਰਹੇ ਹੋ ਸਾਰੇ ਮੇਰੇ ਵੀਰ, ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ, ਧੰਨਵਾਦ। ਜਿਨ੍ਹਾਂ ਨਹੀਂ ਸਬਸਕ੍ਰਾਈਬ ਕੀਤਾ, ਉਹ ਵੀ ਕਰ ਲੈਣ, ਤਾਂ ਕਿ ਆਉਣ ਵਾਲੀਆਂ ਵੀਡੀਓ ਆਪ ਦੇ ਤੱਕ ਪਹੁੰਚਦੀਆਂ ਰਹਿਣ। ਵੀਡੀਓ ਨੂੰ ਜੇ ਵਧੀਆ ਲੱਗੇ ਤਾਂ ਲਾਈਕ, ਸ਼ੇਅਰ, ਕਮੈਂਟ ਕਰ ਦਿਆ ਕਰੋ, ਤਾਂ ਕਿ ਆਪ ਜੀ ਦੇ ਸੁਝਾਅ ਆਉਂਦੇ ਰਹਿਣ ਤੇ ਪੜ੍ਹਦੇ ਰਹੀਏ ਤੇ ਲਿਖਦੇ ਰਹੀਏ। ਧੰਨਵਾਦ।